Hello guys, welcome to my new vlog. ਤੇ ਹੁਣ ਹੋਣ ਡਿਆ ਸੁਬਾਹ ਦੇ 5 ਵੱਜ ਕੇ 10 ਮਿੰਟ ਤੇ ਹੁਣ ਚੱਲਿਆ ਮੈਂ ਡਿਊਟੀ ਤੇ, ਕਿਉਂਕਿ ਅੱਜ ਮੇਰੀ ਇਹ ਤੜਕੇ ਦੀ ਡਿਊਟੀ, ਮਤਲਬ ਫਸਟ ਡਿਊਟੀ 6 ਵਜੇ ਤੋਂ ਲੈ ਕੇ 2 ਵਜੇ ਤੱਕ। ਤੇ ਅੱਜ ਸਵੇਰੇ ਸਵੇਰੇ ਵਲੌਗ ਸਟਾਰਟ ਕਰਤਾ 5 ਵਜੇ। ਮੈਂ ਕਿਹਾ ਚਲੋ ਜਾਣਾ ਤਾਂ ਹੈਗਾ ਹੀ ਕੰਮ ਤੇ, ਵਲੌਗ ਵੀ ਸਟਾਰਟ ਕਰ ਹੀ ਦੇਵਾਂ। ਤੇ ਮਿਲਦੇ ਤੁਹਾਨੂੰ ਡਿਊਟੀ ਤੇ ਜਾ ਕੇ, ਜੇ ਉੱਥੇ ਬਣਿਆ ਵਲੌਗ ਤੇ ਬਣਾਵਾਂਗੇ, ਨਹੀਂ ਤੇ ਘਰੇ ਆ ਕੇ ਕੰਟੀਨਿਊ ਕਰਾਂਗੇ। ਤੇ ਹੁਣ ਹੋਣ ਡੇ 5 ਵੱਜ ਕੇ 13 ਮਿੰਟ ਹੋ ਗਏ ਆ, ਤੇ ਦਿਖਿਆ ਨਹੀਂ ਹੋਣਾ ਟਾਈਮ। 5 ਵੱਜ ਕੇ 13 ਮਿੰਟ ਹੋ ਗਏ ਆ ਤੇ ਕੋਈ ਗੱਲ ਨਹੀਂ, ਹੁਣ ਤੁਰਦੇ ਆਂ, 5 ਵੱਜ ਕੇ 20 ਕੁ ਮਿੰਟ ਤੇ ਤੁਰਨਾ। ਤੇ 15 ਕੁ ਮਿੰਟਾਂ 20 'ਚ ਉੱਥੇ ਪਹੁੰਚ ਜਾਈਦਾ। ਤੇ ਉੱਥੇ ਜਾ ਕੇ ਵਲੌਗ ਸਟਾਰਟ, ਬਾਕੀ ਮਤਲਬ ਸਟਾਰਟ ਕਰਤਾ, ਸਟਾਰਟ ਤਾਂ ਕਰ ਦਿੱਤਾ, ਬਾਕੀ ਦਾ ਕੰਟੀਨਿਊ ਉੱਥੇ ਹੋ ਸਕਿਆ ਤੇ ਕਰਾਂਗੇ, ਨਹੀਂ ਤੇ ਘਰੇ ਆ ਕੇ ਕਰਾਂਗੇ। ਚਲੋ ਵੀ ਮਿੱਤਰੋ, ਹੁਣ ਪਾਈਏ ਥੋੜ੍ਹਾ ਜਿਹਾ ਸੈਂਟ, ਸੈਂਟ ਵੀ ਪਾ ਲੈਣਾ ਚਾਹੀਦਾ ਆ। ਫਿਰ ਲਾਗੋਂ ਖੁਸ਼ਬੂ ਆਉਂਦੀ, ਚੰਗੀ ਚੰਗੀ ਖੁਸ਼ਬੂ ਆਉਂਦੀ, ਬੋ ਬਾਣੀ ਹੁੰਦੀ ਕੋਲੋਂ ਮੁੜਕੇ ਦੀ, ਮੁੜਕਾ ਮਤਲਬ ਪਸੀਨੇ ਦੀ। ਮੈਂ ਤਾਂ ਕਿਹੜੇ ਨਾਲ ਹੀ ਲਾਇਆ ਨਾ ਨਾਲ ਪਰਫਿਊਮ ਅੜਾ। ਮਿੱਤਰੋ, ਹੁਣ ਚੱਲੀਏ, ਟਾਈਮ ਹੋ ਗਿਆ ਮੇਰਾ, ਤੁਹਾਨੂੰ ਕਿਹਾ 5 ਵੱਜ ਗਏ ਤੇ 20 ਕੁ ਮਿੰਟ ਤੇ ਤੁਰਨਾ, 5 ਵੱਜ ਕੇ 20 ਮਿੰਟ ਹੋ ਗਏ ਆ। ਤੇ ਆ ਮੂੰਹ ਮੈਂ ਤਾਂ ਕਰਕੇ ਬੰਨਿਆ, ਸਵੇਰੇ ਸਵੇਰੇ ਮੱਛਰ ਬੜਾ ਹੁੰਦਾ, ਇੱਕ ਤੇ ਪੱਗ ਜਿਹੜੀ ਢੱਕੀ ਰਹਿੰਦੀ ਹੈ, ਪੱਗ ਰਾਹ ਜਦੋਂ ਜਾਈਏ ਘੱਟਾ ਘੁੱਟਾ ਪੈ ਜਾਂਦੀ ਹੁੰਦੀ ਹੈ। ਮੈਂ ਮੂੰਹ ਢੱਕ ਲਈਏ ਤੇ ਚਲੋ ਚੱਲਦੇ ਆਂ। ਆਹ ਖੜਾ ਆਪਣਾ ਮੋਟਰਸਾਈਕਲ, ਕਰੀਏ ਸਟਾਰਟ ਇਹਨੂੰ। ਚਲੋ ਮਿਲਦੇ ਉੱਥੇ ਜਾ ਕੇ। ਹੁਣ ਖੜੇ ਆ ਜੀ ਪਾਰਸ ਕੇ ਬੂਹੇ ਅਗਾੜੀ। ਮੈਂ ਪਾਰਸ ਨੇ ਵੀ ਜਾਣਾ, ਫਿਰ ਨਾਲ ਹੀ ਖੜਨਾ ਉਹਨੂੰ। ਮੈਂ ਆਵਾਜ਼ ਮਾਰੀ, ਵੇਖੋ ਹੁਣ ਨਿਕਲਦਾ ਜਦੋਂ। ਫਿਰ ਚੱਲਦੇ ਹਾਂ ਇਕੱਠੇ, ਇਕੱਠੇ ਚੱਲਦੇ ਹਾਂ ਫਿਰ। ਲੋ ਵੀ 5 ਵੱਜ ਕੇ 22 ਮਿੰਟ ਹੋ ਗਏ ਜੀ। 2 ਮਿੰਟਾਂ 'ਚ ਪਾਰਸ ਕੇ ਘਰ ਲੋ ਪਹੁੰਚ ਗਏ। ਚੈੱਕ ਕਰੋ ਜੀ ਤੜਕੇ ਤੜਕੇ ਦਾ ਵਿਊ, ਸੁਬਾਹ ਸੁਬਾਹ ਦਾ, ਸਵੇਰ ਦਾ। ਲੋ ਵੀ ਆ ਗਿਆ ਜੀ ਮੁੰਡਾ ਪਾਰਸ। ਚਲੋ ਹੁਣ ਚੱਲਦੇ ਆਂ, ਆ ਕੇ ਕੰਟੀਨਿਊ ਕਰਦੇ ਆਂ ਵਲੌਗ, ਹੋ ਸਕਦਾ ਉੱਥੇ ਕਰਾਂਗੇ, ਨਹੀਂ ਤਾਂ ਆ ਕੇ ਕਰਦੇ ਆਂ। ਸੋ ਹੇ ਗਾਇਸ, ਹੁਣ ਬੈਠੇ ਆ ਡਿਊਟੀ ਤੇ। ਡਿਊਟੀ ਦਾ ਟਾਈਮ ਸੀ ਵੈਸੇ ਤਾਂ, ਹੁਣ ਹੋਵੇ 2 ਵਜ ਚੱਲੇ ਆ ਤੇ ਡਿਊਟੀ ਤੇ ਜਾਣ ਦਾ ਟਾਈਮ ਹੋ ਗਿਆ। ਤੇ ਚਲੋ ਮਿਲਦੇ ਆ ਘਰ ਜਾ ਕੇ, ਬਾਕੀ ਦਾ ਵਲੌਗ ਕੰਟੀਨਿਊ ਕਰਾਂਗੇ ਘਰੇ ਹੀ ਹੁਣ।
ਸੋ ਹੇ ਗਾਇਸ, ਹੁਣ ਇਹ ਕੰਮ ਤੋਂ ਆ ਕੇ ਨਹਾ ਨੂਹ ਲਿਆ ਵਾ ਤੇ ਨਹਾ ਨੂਹ ਕੇ ਹੁਣ ਮੇਰਾ ਤਾਂ ਜਾਨੇ ਕਿ ਟੈਂਕੀ ਵਿਖਾ ਕੇ ਲਿਆਉਂਦੇ ਤੁਹਾਨੂੰ। ਤੇ ਹੁਣ ਬੈਠੇ ਆ ਅੰਕਲ ਡਾਕਟਰ ਕੋਲ ਤੇ ਨਾਲ ਬੈਠਾ ਵੀਰ ਗੋਰੀ। ਗੋਰੀ ਭਰਾ ਆਪਣਾ ਪੜ੍ਹਦਾ ਰਿਹਾ ਸਾਡੇ ਨਾਲ, ਨਿੱਕੇ ਬਚਪਨ ਦਾ ਯਾਰ ਸਾਡਾ, ਸ਼ੁਰੂ ਤੋਂ ਇਕੱਠੇ ਪੜ੍ਹਦੇ ਆਏ ਅਸੀਂ। ਤੇ ਅੰਕਲ ਵੇਖਣ ਡਿਆ ਵਲੌਗ।
ਗਰਮੀ ਬਹੁਤ ਜ਼ਿਆਦੀ ਹੈ, ਥੋੜ੍ਹੀ ਬਹੁਤਾ ਤਾਂ ਮੀਂਹ ਪਾ ਦਿਓ, ਨਾਲੇ ਹਵਾ।
ਵੀ ਮੀਂਹ ਕੋਈ ਨਹੀਂ ਅੰਕਲ, ਪਾ ਦਿੰਦੇ, ਅੱਜ ਹੀ ਪਾ ਦਿੰਦੇ ਆ।
ਦੇਖੋ ਨਾ ਕਿੰਨੀ ਗਰਮੀ ਆ।
ਮੀਂਹ ਤੇ ਰੋਜ਼ ਰਾਤ ਨੂੰ ਬੱਦਲ ਜਿਹਾ ਆਉਂਦਾ ਵਾ ਤੇ ਬੱਦਲ ਜਿਹਾ ਆ ਕੇ ਤੇ ਬਾਅਦ ਬਸ ਹੀ ਹੋ ਜਾਂਦਾ ਕੰਮ ਨਾ। ਚੱਲ ਵੇਹਨੇ ਅੱਜ ਜਾਂਦੇ ਆ ਟੈਂਕੀ ਤੇ, ਤੁਹਾਨੂੰ ਟੈਂਕੀ ਵਿਖਾ ਕੇ ਲਿਆਉਂਦੇ ਆ।
ਟੈਂਕੀ?
ਟੈਂਕੀ ਉੱਪਰ ਚੜ੍ਹ ਕੇ ਸਾਰਾ ਪਿੰਡ ਵਿਖਾਉਂਦੇ ਅੱਜ ਮੈਂ।
ਉੱਤੋਂ, ਅੱਛਾ, ਉੱਤੇ।
ਉੱਤੋਂ ਸਾਰਾ ਡਰੋਨ ਸ਼ਾਟ, ਦੇਸੀ ਡਰੋਨ ਸ਼ਾਟ, ਅਜੇ ਡਰੋਨ ਨਹੀਂ ਸਾਡੇ ਕੋਲ ਹੈਗਾ।
ਨਹੀਂ, ਉੱਤੇ ਉਹਦੇ ਤਾਂ ਨਾ ਵਿੱਚ ਜਿਹੜੀ ਪੌੜੀ ਲੰਘਦੀ, ਉੱਤੇ ਵਿੱਚ ਨਾ ਚੜ੍ਹ ਜਾਓ ਤਾਂ ਉੱਤੇ।
ਨਹੀਂ, ਉੱਤੇ ਕਰਨਾ ਸੀ। ਉਰੇ ਉਰੇ ਹੀ ਹੈ। ਜੇ ਰੋਕ ਲੱਗਾ ਤਾਂ ਹੋ, ਉੱਚੇ ਥਾਂ ਥੋੜ੍ਹਾ ਜਾਵਾਂਗੇ।
ਹੋਰ ਵੀ ਹੈਗਾ ਨਾ ਤਾਂ ਉੱਤੇ ਗੁੰਬਦ ਜਿਹਾ ਬਣਿਆ ਉਹਦੇ ਉੱਤੇ।
ਨਹੀਂ, ਨਹੀਂ, ਉੱਥੇ ਨਹੀਂ ਜਾਣਾ।
ਚੜ੍ਹਿਓ।
ਨਾ।
ਥੱਲੇ ਵਧੀਆ।
ਗੋਰੀ ਚੁੱਪ ਹੀ ਬੈਠਾ, ਕੀ ਗੱਲ ਹੈ?
ਹਾਂ, ਇਹ ਦੁੱਧ ਪੀਂਦਾ ਨਾ, ਤਾਂ ਕਰਕੇ।
ਅੱਛਾ, ਬੱਚਾ ਹਲੇ। ਅੱਛਾ, ਅੱਛਾ, ਬੋਲਣ ਨਹੀਂ ਆਉਂਦਾ ਬੱਚੇ ਦਾ ਕਰਕੇ।
ਵਲੌਗ ਆਪਣਾ ਵਿਖਾ ਦੇ ਚੱਲਣ ਡਿਆ।
ਆ ਵੇਲਾ ਅੰਕਲ ਵਲੌਗ ਵੇਖਣ ਡਿਆ ਆਪਣਾ। ਮੇਰਾ ਵੇਂਹਦਾ ਵਾ ਤੇ ਇੰਦਰ ਵਾਲਾ ਵੀ ਵੇਂਹਦਾ ਅੰਕਲ ਵਲੌਗ।
ਬਹੁਤ ਬਹੁਤ ਵਧੀਆ ਵਲੌਗ, ਬਹੁਤ ਵਧੀਆ ਹੁੰਦੇ ਇਹਨਾਂ ਦੇ। ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਇਹਨਾਂ ਨੂੰ।
ਹਾਂ, ਸ਼ੇਅਰ ਕਰੋ, ਸ਼ੇਅਰ ਕਰੋਗੇ, ਸਪੋਰਟ ਕਰੋਗੇ, ਫੇਰ ਹੀ ਅਸੀਂ ਮਾੜਾ ਮੋਟਾ ਤਾਂ ਹੋਵਾਂਗੇ।
ਹਾਂ, ਹਾਂ, ਨਹੀਂ, ਨਹੀਂ, ਠੀਕ ਹੈ।
ਸੋ ਹੇ ਗਾਇਸ, ਹੁਣ ਜਾਣ ਡਏ ਆ ਟੈਂਕੀ ਤੇ। ਤੁਹਾਨੂੰ ਅੱਗੇ ਦੱਸਿਆ ਉਹਨੇ ਜੇ ਮੈਂ ਟੈਂਕੀ ਤੇ ਜਾਣਾ ਵਾ ਤੇ ਜਾਣ ਟੈਂਕੀ, ਮੈਂ ਟੈਂਕੀ ਪਕੜ ਲੈਣੇ, ਉੱਤੇ ਚੜ੍ਹਦੇ ਘੜੀ ਟੈਂਕੀ ਤੇ ਚੜ੍ਹ ਕੇ ਤੁਹਾਨੂੰ ਸਾਰਾ ਪਿੰਡ ਦਾ ਵਿਊ ਵਿਖਾਉਣੇ ਕੀ ਹਿਸਾਬ ਕਿਤਾਬ ਆ। ਤੇ ਆ ਚਲੋ ਕਰੋ ਗਲੀਆਂ, ਸਾਡੀਆਂ ਗਲੀਆਂ, ਪਿੰਡ ਕੀ, ਗਾਓਂ ਕੀ ਗਲੀ।
ਇਹ ਮਿਸਤਰੀ ਆ, ਮਿਸਤਰੀ।
ਇਹ ਕੁੱਕਾ ਮਿਸਤਰੀ। ਸੋ ਮਿੱਤਰੋ, ਇਹ ਦੇਖੋ ਟੈਂਕੀ, ਉਹ ਟੈਂਕੀ ਉੱਤੇ ਜਾਣਾ ਆਪਾਂ। ਸੋ ਗਾਇਸ, ਚਲੋ ਹੁਣ ਚੱਲਦੇ ਆਂ ਆਪਾਂ ਟੈਂਕੀ ਦੇ ਉੱਤੇ। ਹੁਣ ਪਹੁੰਚੇ ਟੈਂਕੀ ਤੇ। ਤੇ ਆਪਾਂ ਲੱਗਦਾ ਦੀਵਾਰ, ਮੈਨੂੰ ਲੱਗਦਾ ਇਦਾਂ ਹੀ ਜਾਣਾ ਪੈਣਾ ਟੱਪ ਕੇ। ਉਹ ਦਰਵਾਜ਼ਾ ਬੰਦ, ਇਹਨੂੰ ਜਿੰਦਰਾ ਮਾਰ ਕੇ ਰੱਖਦੇ ਆ, ਇਦਾਂ ਹੀ ਜਾਣਾ ਪੈਣਾ ਫਿਰ। ਮੋਟਰਸਾਈਕਲ ਆਪਾਂ ਖੜ੍ਹਾ ਕਰਤਾ ਉਹ। ਚਲੋ ਆਪਾਂ ਚੱਲਦੇ ਆਂ ਟੈਂਕੀ ਦੇ ਉੱਪਰ। ਮੈਂ ਸੋਚਿਆ ਟੈਂਕੀ ਦਾ ਵਿਊ ਵੀ ਚੈੱਕ ਕਰ ਹੀ ਲਈਏ। ਇੱਥੋਂ ਜਾਣਾ ਤਾਂ ਆ ਉੱਪਰ ਜਾਣਾ ਜੀ ਆਪਾਂ। ਆਹ ਮੁੰਡਾ ਕਰਨ ਡਿਆ ਵਰਜਿਸ਼। ਓਕੇ ਭਾਈ।
ਕੀ ਹਾਲ ਹੈ?
ਵੀਰ ਜੀ, ਕੀ ਹਾਲ ਚਾਲ ਜੀ? ਵਧੀਆ। ਵਧੀਆ ਚਾਹੀਦਾ। ਤੇ ਚਲੋ ਚੱਲਦੇ ਆਂ ਆਪਾਂ ਉੱਪਰ। ਅਜੇ ਤੇ ਪਹਿਲੇ ਫਲੋਰ ਜਿੰਨਾ ਹੀ ਆਏ ਆ, ਜਿੰਨਾ ਪਹਿਲਾ ਫਲੋਰ ਹੁੰਦਾ ਹੈ। ਹਲੇ ਇਹ ਤੋਂ ਵੀ ਉੱਪਰ ਜਾਣਾ।
पर इतना कोई हाइट से हमें डर लगता नहीं है, इतना नहीं होगा। बहुत दिनों से कोई एक्सरसाइज नहीं ना की, इसकी वजह से सांस फूल रही है।
ਸੋ ਗਾਇਸ, ਹਲੇ ਤਾਂ ਅੱਧਾ ਹੀ ਆਏ ਆ ਤੇ ਸਾਹ ਫੁੱਲ ਗਏ, ਕਿਉਂਕਿ ਪਹਿਲਾਂ ਦੌੜ ਦੌੜ ਲਈ ਉਦੋਂ ਕੋਈ ਗੱਲ ਨਹੀਂ, ਹੁਣ ਸਾਹ ਫੁੱਲ ਗਿਆ। ਵੇਖੋ, ਹਲੇ ਅੱਧਾ ਹੀ ਆਏ ਆ। ਉਹ ਦੂਜਾ ਪਿੰਡ ਦਿਖਣ ਡਿਆ ਉਧਰਲੀ ਸਾਈਡ ਤੋਂ। ਚੱਲਦੇ ਆ ਹੋਰ ਉੱਤੇ। ਚਲੋ ਵੀ, ਚਲੋ ਵੀ। ਚਲੋ, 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 ਚਲੋ ਜੀ। ਹਲੇ ਅੱਧਾ ਹੀ ਆਏ ਆ।
बहुत सांस फूल रही है। ये आ गई टंकी।
ये हमारा गाँव। ਚਲੋ ਬਈ ਹੋਰ ਅੱਗੇ। ਸਾਹ ਫੁੱਲ ਗਿਆ ਗੁਰੂਆ ਮੇਰਾ ਤੇ ਸਾਹ ਚੜ੍ਹ ਗਿਆ। ਡਰ ਵੀ ਲੱਗਦਾ ਇੱਥੇ। ਉਹ ਨਹਿਰ ਵੇਖੋ ਆਪਣੀ ਜਿਹੜੀ ਤੁਹਾਨੂੰ ਵਿਖਾਉਂਦੇ ਨੇ। ਸੋ ਗਾਇਸ, ये देखो ਮੇਰੇ ਪਿੱਛੇ ਸਾਡੇ ਪਿੰਡ ਦਾ ਵਿਊ। ਆ ਸਾਰਾ ਸਾਡਾ ਪਿੰਡ ਆ ਇੱਧਰ ਐ ਨੂੰ। ਆਹ ਉਥੇ ਸਕੂਲ ਦਿਖਣ ਡਿਆ ਨਾ। ਇਹ ਆ ਜਿਹੜਾ ਨਾ, ਇਹ ਆ ਜਿਹੜਾ ਸਕੂਲ ਆ, ਇੱਧਰ ਅਕੈਡਮੀ ਆ ਤੇ ਆ ਆਪਣਾ ਪਿੰਡ ਆ। ਆ ਅੰਬ, ਅੰਬ ਤੋਂ ਵੀ ਉੱਪਰ ਆ ਗਏ। ਉਹਦੇ ਇੱਕ ਆ ਵੀ ਹੈਗੀ ਰੇਲਿੰਗ ਜਿਹੀ ਜਾਣ ਨੂੰ।
में था ना, एक छोटी बहन थी, वो बताता था। तो तब ऊपर से जब जहाज जाते थे ना दूसरे देश के, पाकिस्तान के, तो तब वो रहा हमारा टावर, हमारा मतलब हमारे गांव का टावर है।
ਸੋ ਗਾਇਸ, ਹੁਣ ਤੁਹਾਨੂੰ ਵਿਖਾਉਣਾ ਮੈਂ ਟੈਂਕੀ ਦੇ ਆਲੇ ਦੁਆਲੇ ਦਾ ਵਿਊ ਸਾਰਾ। ਤੇ ਇੱਧਰ ਚੈੱਕ ਕਰੋ ਜੇ, ਇਦਾਂ ਲੱਗਦਾ ਜੇ ਗਰਾਊਂਡ ਹੁੰਦੀ ਥੱਲੇ। ਇੱਧਰ ਦੇਖੋ, ਹੁਣ ਤੁਹਾਨੂੰ ਸਾਰਾ ਇੱਧਰ ਆਲਾ ਦੁਆਲਾ ਘੇਰਾ ਘੇਰਾ ਸਾਰਾ ਦਿਖਾਉਣਾ ਮੈਂ ਟੈਂਕੀ ਦਾ। ਵੀ ਇਦਾਂ ਐ ਸਾਈਡ ਤੋਂ ਮਤਲਬ ਵੀ ਚਾਲੂ ਕਰਦੇ ਆ ਇੱਧਰੋਂ ਤੇ ਆ ਨਾਲ ਨਾਲ ਜਾਂਦੇ ਆ। ਇੱਧਰਲੀ ਸਾਈਡ ਤੇ ਆ ਗਈ ਨਹਿਰ ਤੇ ਇੱਧਰਲੀ ਸਾਈਡ ਤੇ ਉਹ ਸਾਹਮਣੇ ਜਿਹੜਾ ਨਾ ਇੱਧਰ ਇਹ ਸਾਰਾ ਸਾਡਾ ਦੂਸਰਾ ਪਿੰਡ ਮੇਰੇ ਲਾਗੇ ਸਾਡੇ ਦੇਊ ਪਿੰਡ ਪੈਂਦਾ ਵਾ। ਸਾਹਮਣੇ ਦੇਊ ਪਿੰਡ ਦਿਖਣ ਡਿਆ ਵਾ, ਉਹ ਦੇਊ ਪਿੰਡ ਦੀ ਟੈਂਕੀ ਆ। ਦੂਰ ਦੂਰ ਤੱਕ ਇਦਾਂ ਲੱਗਦਾ ਪਤਾ ਨਹੀਂ ਕਿੰਨੇ ਕੁ ਪਹਾੜ ਹੁੰਦੇ ਨਾ।
ਤੇ ਚਲੋ ਆਪਾਂ ਐਂ ਨੂੰ ਚੱਲਦੇ ਆਂ ਨਾਲ ਨਾਲ, ਐਂ ਦੀ ਜਾ ਕੇ ਇੱਧਰ ਫਿਰ ਐ ਸਾਈਡ ਤੇ ਆ ਜਾਂਦਾ ਵਾ, ਐ ਸਾਈਡ ਤੇ ਆ ਜਾਂਦਾ ਦੂਜਾ ਪਿੰਡ ਜਹਾਂਗੀਰ ਪਿੰਡ। ਤੇ ਇੱਧਰ ਤੋਂ ਬਾਅਦ ਫਿਰ ਐਂ ਨੂੰ ਆ ਜਾਓ, ਇੱਧਰਲੇ ਪਾਸੇ ਆ ਗਿਆ ਸਾਡਾ ਪਿੰਡ।
ਪਿੰਡ भी दिख रहा है। बंडाले की दिख रही है, भट्ठा भी दिख रहा है ये।
ਸੋ ਗਾਇਸ, ਹੁਣ ਵਾਹਵਾ ਚਿਰ ਹੋ ਗਿਆ ਤੇ ਟੈਂਕੀ ਚੜ੍ਹੇ ਨੂੰ, ਮੇਰਾ ਇਰਾਦਾ ਵੀ ਹੁਣ ਜਾਈਏ ਥੱਲੇ। ਥੱਲੇ ਉਤਰਨਾ ਇੱਕ ਟਾਸਕ ਹੀ, ਉੱਪਰ ਚੜ੍ਹਨਾ ਟਾਸਕ ਹੈ। ਮੁੜਕਾ ਆ ਗਿਆ ਯਾਰ, ਪਸੀਨਾ ਆ ਗਿਆ। ਤੇ ਇੱਧਰਲੀ ਸਾਈਡ ਤੇ ਤੁਹਾਨੂੰ ਸ਼ਾਇਦ ਨਾ ਦਿਖਣ ਪਹਾੜ, ਉਹ ਅੰਮ੍ਰਿਤਸਰ ਦੇ ਵਿੱਚ ਸਿੱਧੀਆਂ ਮਤਲਬ ਵੀ ਬਿਲਡਿੰਗਾਂ ਅੰਮ੍ਰਿਤਸਰ 'ਚ ਪੈ ਜਾਂਦੀਆਂ, ਸਿੱਧੀਆਂ ਦੂਰੋਂ ਤੋਂ ਦਿਖਣੀਆਂ, ਇੱਥੋਂ ਦਿਖਣ ਡੀਆਂ ਪਿੰਡੋਂ ਸਾਡਿਓਂ। ਘੱਟੋ ਘੱਟ 20 ਕਿਲੋਮੀਟਰ ਦੂਰ ਹੈ ਇੱਥੋਂ। ਤੇ ਇੱਧਰੋਂ ਸਾਰਾ 20-20 ਕਿਲੋਮੀਟਰ ਦੀ ਦੂਰੀ ਤੱਕ ਸਾਰਾ ਕੁਝ ਦਿਖਣ ਡਿਆ। ਪਰ ਇਹ ਆ ਵੀ ਇੱਥੇ ਆਹਾ ਹਾ ਹਵਾ, ਨਜ਼ਾਰੇ ਵਾਲੀ ਹਵਾ, ਠੰਡੀ ਹਵਾ ਆਉਣ ਡਈ। ਆਹ ਜਿਹੜਾ ਪਿੰਡਾਂ ਦਾ ਮਾਹੌਲ, ਇਹ ਨਹੀਂ ਲੱਭਣਾ, ਸ਼ਹਿਰ ਦੇ ਵਿੱਚ ਨਹੀਂ ਲੱਭਣਾ ਇਹ ਮਾਹੌਲ ਜੋ ਪਿੰਡਾਂ ਦਾ ਵਾ। ਆਹ ਵੇਖੋ ਥੱਲੇ ਪੈਲੀ ਨੂੰ ਖਾਦ ਪਾ ਰਹੇ। ਪਾਣੀ ਬਹੁਤ ਗੰਦਾ ਆਉਣ ਡਿਆ ਯਾਰ ਨਹਿਰ ਦਾ। ਪਹਿਲੋਂ ਬੜਾ ਮਤਲਬ ਵੀ ਪਹਿਲੋਂ ਪਾਣੀ ਬਹੁਤ ਜ਼ਿਆਦਾ ਚਿੱਟਾ ਤੇ ਸਾਫ਼ ਹੁੰਦਾ ਸੀ। ਆਹ ਥੋੜ੍ਹੇ ਦਿਨ ਹੋ ਗਏ ਜਦੋਂ ਦੀਆਂ ਬਾਰਿਸ਼ਾਂ ਪੈਣ ਡੀਆਂ ਨਾ, ਬਾਰਿਸ਼ਾਂ ਹੋ ਰਹੀਆਂ ਵਾ, ਉਦੋਂ ਦਾ ਕਰਕੇ ਫਿਰ ਪਾਣੀ, ਕਿਉਂਕਿ ਇਹ ਕਿਹੜਾ ਵੀ ਆਪਣੀ ਇੱਥੋਂ ਲਾਗੋਂ ਬੰਨੇ ਆਉਂਦਾ ਵਾ, ਪਹਾੜਾਂ 'ਚ ਆਉਂਦਾ, ਪਤਾ ਨਹੀਂ ਕਿੱਥੋਂ ਕਿੱਥੋਂ ਜਾ ਕੇ ਦਰਿਆਵਾਂ 'ਚ ਨਿਕਲ ਕੇ ਆਉਂਦਾ। ਪਹਾੜਾਂ ਦਾ ਪਾਣੀ ਵੀ ਸਾਰਾ ਇਹਨਾਂ ਦਰਿਆਵਾਂ 'ਚ ਜਾਣਾ ਹੁੰਦਾ, ਉਹਦਾ ਕਰਕੇ ਫਿਰ ਉਹ ਪਾਣੀ ਸਾਰਾ ਗੰਦਾ ਆਉਂਦਾ, ਮਿੱਟੀ ਆਉਣ ਡਈ, ਮਿੱਟੀ ਨਿਰੀ ਲਾਲ ਜਿਹਾ ਪਾਣੀ ਆਉਣ ਡਿਆ। ਤੇ ਇੱਧਰਲੀ ਸਾਈਡ ਤੇ ਨਾਖਾਂ ਦਾ ਬਾਗ ਆ, ਜਿਹੜਾ ਸਾਰਾ ਨਾਖਾਂ ਦਾ ਬਾਗ ਲੱਗਾ। ਆਹ ਪੌੜੀਆਂ ਜਾਂਦੀਆਂ ਠਾਂਹ ਐਂ ਦੀ, ਐਂ ਦੀ ਜਾਨਾ ਵਾਂ, ਤੁਹਾਨੂੰ ਵਿਖਾਉਣਾ ਇੰਦਰ। ਤੇ ਇੱਥੇ ਹੋਣਾ ਇੰਦਰ। ਓਏ, ਕਿੱਥੇ ਆ? ਆ ਇੰਦਰ।
ਵਲੌਗ ਨਾਲ ਵਲੌਗ ਟਕਰਾ ਗਿਆ।
ਹੋ ਕਿਉਂਕਿ ਉੱਪਰਲੀ ਸਾਈਡ ਤੇ ਨਾ ਉੱਪਰ, ਤੇ ਮੈਂ ਥੱਲੇ ਆ ਗਿਆ ਮਾਸਾ ਹੋਰ ਪੌੜੀਆਂ ਉਤਰ ਕੇ।
और ऊपर जा सकते हैं।
ਨਹੀਂ, ਹੋਰ ਉੱਤੇ ਨਾ ਜਾਈਂ ਓਏ, ਥੱਲੇ ਆ ਜਾ।
पैरां से जाऊंगा नहीं मतलब ऊपर मैं और।
ਪੈਰਾਂ ਯਾਰ, ਜਦੋਂ ਆਪਾਂ ਥੱਲੇ ਨੀਚੇ ਧਿਆਨ ਮਾਰਦੇ, ਕੰਬਣੀ ਜਿਹੀ ਹੁੰਦੀ ਪੈਰਾਂ 'ਚ ਇੱਕਦਮ ਹੀ। ਆਹ ਵੇਖੋ ਕਿੰਨਾ ਤੇ ਨੀਵਾਂ ਵਾ ਤੇ ਥੱਲੇ ਵੇਖੋ। ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਇਹ ਪੰਜ ਛੇ ਮੰਜ਼ਲਾਂ ਉੱਤੇ ਆਏ ਆ। ਪੰਜ ਛੇ ਮੰਜ਼ਲੇ ਮਤਲਬ ਉੱਪਰ ਆਏ ਅਸੀਂ, ਪੰਜ ਛੇ ਮੰਜ਼ਲਾਂ। ਉਹ ਕਾਰ ਕਿੱਥੇ ਆਉਣ ਡਈ ਦੂਰ, ਪਰਲੀ ਸੜਕ ਤਰਨ ਤਾਰਨ ਜਾਂਦੀ ਸੜਕ ਸਿੱਧੀ ਏ। ਚਲੋ ਚੱਲਦੇ ਆਂ ਥੱਲੇ ਆਪਾਂ ਹੁਣ। ਚੱਲ ਆ ਚੱਲੀਏ ਓਏ, ਓਏ ਆ ਚੱਲੀਏ ਥੱਲੇ। ਧਿਆਨ ਨਾਲ ਆ ਵੀ, ਧਿਆਨ ਨਾਲ।
ਮੋਟਰਸਾਈਕਲ ਕੋਈ ਲੈ ਗਿਆ ਆਪਣਾ। ਚਲੋ ਵੇਹਨੇ ਆ ਨਾ, ਕੋਈ ਮੋਟਰਸਾਈਕਲ ਲੈ ਗਿਆ ਹੋਵੇ ਟੈਂਕੀ ਦੇ ਚੱਕਰ ਦੇ ਬਹਾਨੇ 'ਚ, ਭਲਾ ਕੋਈ ਆਪਣਾ ਕੋਈ ਕਰ ਜੇ ਹੱਥ ਹੌਲਾ। ਚਲੋ ਬਈ, ਚਲੋ ਬਈ। ਨਹੀਂ ਨਹੀਂ, ਹੋਰ ਹੀ ਕਿਸੇ ਦਾ। ਮੈਨੂੰ ਇਹ ਮੈਂ ਸਾਡਾ ਮੋਟਰਸਾਈਕਲ ਲੈ ਗਿਆ ਹੋਊਗਾ, ਮੈਂ ਛੇਤੀ ਛੇਤੀ ਥੱਲੇ ਆ। ਓ ਇੰਦਰ, ਆ ਜਾ, ਆ ਜਾ ਥੱਲੇ ਹੁਣ। ਮੈਂ ਤੇ ਆ ਗਿਆ ਕੋ ਥੱਲੇ ਤੇ ਇੰਦਰ ਹਲੇ ਉੱਤੇ ਹੀ ਆ। ਹੁਣ ਮੈਂ ਕਹਿਣਾ ਥੱਲੇ ਆ ਜਾ, ਕਿਉਂਕਿ ਹੁਣ ਚੱਲੀਏ, ਕਾਫੀ ਟਾਈਮ ਹੋ ਗਿਆ ਉੱਤੇ ਚੜ੍ਹਿਆਂ ਟੈਂਕੀ ਦੇ, ਜ਼ਿਆਦਾ ਵੀ ਨਹੀਂ ਖਲੋਣਾ ਚਾਹੀਦਾ। ਯਾਰ ਡਰ ਜਿਹਾ ਲੱਗਣ ਡਿਆ ਇੱਕਦਮ, ਮਤਲਬ ਵੀ ਕੰਬਣੀ ਜਿਹੀ ਲੱਤਾਂ ਵਿੱਚ ਆਉਂਦੀ। ਪਰ ਜੇ ਆਪਾਂ ਪਹਿਲਾਂ, ਇਹ ਪਹਿਲੀ ਵਾਰ ਨਹੀਂ ਚੜ੍ਹੇ, ਪਹਿਲੋਂ ਵੀ ਚੜ੍ਹਦੇ ਰਹੇ ਟੈਂਕੀ ਤੇ, ਏਡੀ ਗੱਲ ਨਹੀਂ। ਪਤਾ ਨਹੀਂ ਅੱਜ ਕਿਉਂ ਮਤਲਬ ਵੀ ਉਹੋ ਜਿਹਾ ਮਹਿਸੂਸ ਹੋ ਜਾਂਦਾ ਜਿਵੇਂ ਵੀ ਪਤਾ ਨਹੀਂ ਕੀ ਹੋ ਚੱਲਿਆ ਵਾ, ਕੀ ਹੋ ਜਾਣਾ, ਕੀ ਨਹੀਂ ਹੋ ਜਾਣਾ। ਚੱਲ ਆ ਫਿਰ। ਆਹ ਅੰਬ ਜਿਹੜਾ ਉੱਤੋਂ ਦਿਖਣ ਡਿਆ ਤੁਹਾਨੂੰ, ਇਹ ਅੰਬ ਸਾਡਾ ਘੱਟੋ ਘੱਟ ਵੀ ਕਹਿੰਦੇ ਵੀ ਅੰਗਰੇਜ਼ਾਂ ਦੇ ਵੇਲੇ ਦਾ ਅੰਬ ਆ, ਅੰਗਰੇਜ਼ਾਂ ਦੇ ਵੇਲੇ ਦਾ, ਉਸ ਟਾਈਮ ਦਾ ਅੰਬ ਆ ਸਾਰਾ ਜਿਹੜਾ ਨਾ, ਤੇ ਬਹੁਤ ਪੁਰਾਣਾ ਅੰਬ ਆ ਇਹ। ਇਹ ਅੰਬ ਦੀ ਇੱਕ ਖਾਸੀਅਤ ਇਹ ਆ ਵੀ ਇਹਨੂੰ ਦੋ ਵੈਰਾਈਟੀਆਂ ਲੱਗਦੀਆਂ ਵਾ। ਇੱਕ ਵੈਰਾਈਟੀ ਲੱਗਦੀ ਆ ਸਿਆਲ ਚ ਲਾ ਲਓ, ਤੇ ਇੱਕ ਵੈਰਾਈਟੀ ਲੱਗਦੀ ਗਰਮੀਆਂ ਦੇ ਵਿੱਚ। ਸਿਆਲ ਦਾ ਮੈਨੂੰ ਪਤਾ ਨਹੀਂ, ਮਤਲਬ ਵੀ ਇੱਕੇ ਥਾਂ ਹੀ, ਮਤਲਬ ਵੀ ਇਹ ਵੈਰਾਈਟੀ ਇੱਕ ਸਾਲ ਲੱਗਣੀਆਂ ਵਾ, ਇਹਨੂੰ ਮਿੱਠੇ ਅੰਬ ਲੱਗਣੇ ਆ, ਇੱਕ ਸਾਲ ਲੱਗਣੇ ਨੇ ਅਚਾਰੀ ਅੰਬ। ਇਹਦਾ ਇਹ ਮਤਲਬ ਖਾਸੀਅਤ ਹੈ ਇਸ ਅੰਬ ਦੀ ਵੀ ਇੱਕ ਸਾਲ ਜਿਹੜੇ ਮਿੱਠੇ ਅੰਬ ਲੱਗਦੇ ਨਾ, ਉਹ ਇੱਧਰਲੀ ਸਾਈਡ ਲੱਗਦੇ ਆ, ਸਾਈਡ ਤੇ। ਜਿਹੜੇ ਨਾ ਅਚਾਰੀ ਅੰਬ, ਉਹ ਤੋਂ ਅਗਲੇ ਨੈਕਸਟ ਸਾਲ ਲੱਗਣੇ, ਪਰਲੇ ਪਾਸੇ ਅਚਾਰੀ ਅੰਬ ਲੱਗਣੇ ਆ। ਇਹ ਜਿਹੜਾ ਮਤਲਬ ਵੀ ਅੰਬ ਦੀ ਖਾਸੀਅਤ ਹੈ। ਤੇ ਇਹ ਅੰਗਰੇਜ਼ਾਂ ਦੇ ਵੇਲੇ ਦਾ ਵਾ, ਮਤਲਬ ਵੀ ਜਦੋਂ ਅੰਗਰੇਜ਼ ਸਾਡੇ ਇੱਥੇ ਰਹਿੰਦੇ ਸੀ ਨਾ, ਕਿਉਂਕਿ ਸਾਡੇ ਪੱਖੋਕੇ ਦੇ ਵਿੱਚ ਜ਼ਿਆਦਾਤਰ ਅੰਗਰੇਜ਼ ਤੇ ਮੁਸਲਮਾਨ ਬਹੁਤ ਜ਼ਿਆਦਾ ਰਹਿੰਦੇ ਰਹੇ ਇੱਥੇ, ਤੇ ਉਹਦਾ ਕਰਕੇ ਫਿਰ ਉਦੋਂ ਦਾ ਹੀ ਅੰਬ ਇੱਥੇ ਏਦਾਂ ਹੀ ਆ। ਤੇ ਹੁਣ ਇਹ ਵੀ ਸਰਕਾਰੀ ਖਾਤੇ ਵਿੱਚ ਆ, ਕਦੀ ਕੋਈ ਲੈ ਲੈਂਦਾ, ਕਦੀ ਕੋਈ ਅੰਬ ਲੈ ਲੈਂਦਾ ਵਾ ਜਦੋਂ ਬੋਲੀ ਲੱਗਦੀ ਆ। ਤੇ ਫਿਰ ਇਹ ਅੰਬ ਵਿਕਦੇ। ਤੇ ਉਹ ਇੰਦਰ ਆਉਣ ਡਿਆ ਉੱਤੋਂ ਠਾਂਹ, ਧਿਆਨ ਨਾਲ ਆਈਂ ਓਏ। ਆਹ ਖੜੋਤਾ, ਉਹ ਵੀ ਵਲੌਗ ਬਣਾਉਣ ਡਿਆ। ਤੇ ਚਲੋ ਚੱਲਦੇ ਆਂ ਆਪਾਂ, ਹੌਲੀ ਹੌਲੀ ਥੱਲੇ ਚੱਲਦੇ ਆਂ। बातों को तेरी है। ਬੜੇ ਚੜ੍ਹੇ ਹੋਰੋਂ ਜ਼ਿਆਦਾ ਮਤਲਬ ਵੀ ਇਹ ਹੈਗਾ ਸੀ।
ਉਦੋਂ ਜ਼ਿਆਦਾ ਮਤਲਬ ਵੀ ਸਾਹ ਚੜ੍ਹਨ ਡਿਆ ਸੀ, ਹੁਣ ਉੱਤਰ ਲੱਗਿਆ ਨਹੀਂ ਇੰਨਾ ਮਤਲਬ ਵੀ ਸਾਹ ਚੜ੍ਹਦਾ। ਉਦੋਂ ਤੇ ਐਂ ਸਾਹ ਫੁੱਲ ਗਿਆ ਜਿਵੇਂ। ਅੱਗੇ ਰਨਿੰਗ ਰੁਨਿੰਗ ਲਾਉਂਦੇ ਰਹਿੰਦੇ ਹਾਂ ਅਸੀਂ, ਵੀ ਦੌੜ ਲਾਉਣ ਜਾਈਦਾ ਸੀ ਜਦੋਂ, ਤੇ ਉਹਦਾ ਕਰਕੇ ਫਿਰ ਸਾਨੂੰ ਸਾਹ ਸੂਹ ਘੱਟ ਚੜ੍ਹਦਾ ਸੀ। ਤੇ ਹੁਣ ਜਦੋਂ ਦੇ ਅਸੀਂ ਕੰਮਾਂ ਕਾਰਾਂ 'ਚ ਪੈ ਗਏ ਆ, ਭਰਤੀਆਂ ਭੁਰਤੀਆਂ ਵੇਖਣੀਆਂ ਛੱਡਤੀਆਂ ਵਾ, ਤੇ ਭਰਤੀਆਂ ਭੁਰਤੀਆਂ ਜਦੋਂ ਦੀ ਵੇਖਣੀ ਛੱਡਤੀ, ਉਹਦੀ ਦੌੜ ਵੀ ਛੱਡਤੀ ਵੀ ਫਿਰ ਬੰਦੇ ਦਾ ਹੁੰਦਾ ਮਨ ਇੱਕ ਦੋ ਹੋਰ ਹੋ ਜਾਂਦਾ ਵੀ ਨਹੀਂ ਦੌੜ ਲਾਈ, ਕਿਸੇ ਕੰਮ ਵੀ ਨਹੀਂ ਆਈ। ਤੇ ਫਿਰ ਹੁਣ ਕੰਮਾਂ ਕਾਰਾਂ 'ਚ ਪੈ ਨਹੀਂ ਜੀ ਕਰਦਾ ਦੌੜ ਲਾਉਣ ਨੂੰ, ਨਹੀਂ ਤੇ ਅੱਗੇ ਅਸੀਂ ਦੌੜ ਲਾਉਂਦੇ ਹੁੰਦੇ ਹਾਂ। ਉਹ ਪਰੇ ਤਰਨ ਤਾਰਨ ਵਾਲੀ ਸੜਕ ਸਾਡੀ, ਉਹ ਸਾਰੀ ਸੜਕ ਉੱਤੇ ਅਸੀਂ ਘੱਟੋ ਘੱਟ ਰੋਜ਼ ਦਾ 5-6 ਕਿਲੋਮੀਟਰ, ਜ਼ਿਆਦਾ ਨਹੀਂ, 5-6 ਕਿਲੋਮੀਟਰ ਹੀ ਭੱਜਦੇ ਹੁੰਦੇ ਹਾਂ। ਤੇ ਇਹ ਵੀ ਸਰੀਰ ਉਦੋਂ ਐਂ ਤੰਦਰੁਸਤ ਰਹਿੰਦਾ ਸੀ, ਰਹਿੰਦਾ ਤੇ ਹੁਣ ਵੀ ਆ, ਪਰ ਉਦੋਂ ਮਤਲਬ ਵਧੀਆ ਰਹਿੰਦਾ ਸੀ। ਆਹ ਜਿਹੜਾ ਮੋਟਾਪਾ ਆਇਆ ਵੱਧਦਾ ਜਾਂਦਾ, ਮੋਟਾਪਾ ਜਿਹਾ ਨਹੀਂ ਹੁੰਦਾ ਸੀ, ਫੇਸ ਤੇ ਮਾੜਾ ਮੋਟਾ ਸੈੱਟ ਰਹਿੰਦਾ। ਹੁਣ ਫੇਸ ਹੀ ਇਦਾਂ ਜਿਵੇਂ ਪਤਾ ਨਹੀਂ ਕੀ ਹੋ ਚੱਲਿਆ ਨਾ। ਤੇ ਆਹ ਸਾਰੇ ਅੰਬ ਕਿਰ ਕਿਰ ਕੇ ਥੱਲੇ ਦੇ ਅੰਬ ਵੀ ਕੁਛ ਉੱਗੇ ਇਹਦੇ ਵਿੱਚ ਤੇ ਕੁਛ ਇਹਦੇ ਵਿੱਚ ਤੇ ਕੂੜਾ ਕਰਕਟ ਜਿਹਾ ਉੱਗਿਆ। ਇੱਥੇ ਮਾਸਾ ਸਫਾਈ ਨਹੀਂ ਹੈਗੀ ਮਾਸਾ, ਪਰ ਮੇਨਟੇਨੈਂਸ ਹੋਵੇ ਨਾ ਕਿਤੇ ਤੇ ਬਹੁਤ ਸੋਹਣਾ ਲੱਗੇ। ਤੇ ਫੁੱਲ ਬੂਟੇ ਲੱਗੇ ਹੋਏ ਨੇ। ਇਹ ਤੇ ਚਾਹੀਦਾ ਪਿੰਡ ਦੇ ਸਰਪੰਚ ਨੂੰ ਇਹੋ ਜਿਹਾ ਮਤਲਬ ਵੀ ਸਫਾਈ ਕਰਕੇ ਕਰਵਾ ਕੇ ਰੱਖਣੀ, ਹੈ ਨਾ। ਚਲੋ ਆਪਾਂ ਤੇ ਕੁਛ ਜ਼ਿਆਦਾ ਕਹਿ ਨਹੀਂ ਸਕਦੇ। ਆ ਵੇਖੋ ਕਿੰਨਾ ਮਤਲਬ ਵੀ ਵਧੀਆ ਬਣਾਇਆ ਵਾ। ਮੇਨਟੇਨੈਂਸ ਨਹੀਂ ਹੈਗੀ ਇੱਥੋਂ ਦੀ, ਝਾੜ ਜਿਹਾ ਜ਼ਿਆਦਾ ਭੱਜ ਗਿਆ। ਇਹ ਦੇਖੋ ਗੁਲਾਬ, ਗੁਲਾਬ ਕਿਤਨੇ ਸੋਹਣੇ ਵੇ। ਵੇ ਹਿੰਦੀ ਮੇਰੇ ਮੂੰਹੋਂ ਮੇਰੇ ਹਿੰਦੀ ਤਾਂ ਨਿਕਲੀ ਕਿਉਂਕਿ ਇੰਦਰ ਵਾਲੇ ਵਲੌਗ ਦੇ ਵਿੱਚ ਹਿੰਦੀ ਬੋਲਦੇ ਨਾ ਸੀ, ਤਾਂ ਕਰਕੇ ਮੂੰਹੋਂ ਨਿਕਲਿਆ ਗੁਲਾਬ ਕਿਤਨੇ, ਵੀ ਗੁਲਾਬ ਕਿੰਨੇ ਸੋਹਣੇ ਕਹਿਣਾ ਸੀ ਨਾ। ਚਲੋ ਚੱਲਦੇ ਹਾਂ, ਕੋਈ ਨਹੀਂ, ਘਰੇ ਚੱਲੀਏ। ਉਹ ਉੱਪਰ ਗਏ ਹਾਂ ਅਸੀਂ ਤੇ ਅੰਬ ਵੇਖੋ ਹੁਣ ਥੱਲਿਓਂ ਕਿੱਡਾ। ਬੇਸਿਕਲੀ ਇਹ ਸ਼ਮਸ਼ਾਨ ਘਾਟ ਹੈ। ਤੇ ਅਸੀਂ ਕਿਹਾ ਚਲੋ ਹੋ ਆਉਂਦੇ ਹਾਂ, ਨਾਲੇ ਟੈਂਕੀ ਦਾ ਵਿਊ ਵੇਖ ਆਵਾਂਗੇ ਉੱਤੋਂ ਪਿੰਡ ਦਾ ਸਾਰਾ। ਚਲੋ ਹੁਣ ਚੱਲਦੇ ਹਾਂ ਘਰ। ਮਿੱਤਰੋ, ਆਹ ਵਾ ਸਾਡੇ ਪਿੰਡ ਦਾ ਟਾਵਰ, ਸਾਡੇ ਪਿੰਡ ਦੇ ਵਿੱਚ ਟਾਵਰ ਆ, ਵੀ ਪਿੰਡ ਤੋਂ ਬਾਹਰ ਬਾਹਰ ਹੈਗਾ, ਸਾਡੇ ਪਿੰਡ ਦਾ ਹੀ ਆ।
ਘੜੇ ਜਿਹੇ ਵੇਖੋ ਕਿੰਨੇ ਲੱਗੇ ਉੱਤੇ।
ਹਾਂ, ਕਹਿੰਦੇ ਚਿੜੀਆਂ ਮਰ ਜਾਂਦੀਆਂ, ਚਿੜੀਆਂ ਮਰ ਜਾਂਦੀਆਂ, ਇਹ ਉਹਨਾਂ ਨਾਲ ਚਿੜੀਆਂ ਉੱਤੇ ਲਾ ਕੇ ਬੈਠੀਆਂ ਜਾ ਕੇ ਉਧਰੇ।
ਮਤਲਬ ਫਰਕ ਪੈਂਦਾ ਹੋਊਗਾ, ਫ੍ਰੀਕੁਐਂਸੀ ਜ਼ਿਆਦਾ ਹੋਊ ਤੇ ਪੈਂਦਾ ਹੋਊ ਫਰਕ।
ਜ਼ਿਆਦਾ ਫ੍ਰੀਕੁਐਂਸੀ ਨਾ ਪਈ। ਸੋ ਗਾਇਸ, ਹੁਣ ਆਏ ਆ ਬਾਹਰ ਘੁੰਮਣ ਫਿਰਨ, ਘੁੰਮ ਫਿਰ ਕੇ ਜਾਂਦੇ ਆ ਘਰੇ ਤੇ ਘਰੇ ਜਾ ਕੇ ਵਲੌਗ ਐਂਡ ਕਰਾਂਗੇ। ਨਾਲ ਮੇਰਾ ਇੰਦਰ।
Hello guys.
ਤੇ
ਆਇਓ ਘੁੰਮ ਲਓ ਗਾਇਸ।
ਰੋਟੀ ਰਾਟੀ ਖਾਧੀ, ਇਹ ਵੀ ਰੋਟੀ ਪਚ ਜਾਂਦੀ ਇਸ ਤਰ੍ਹਾਂ। ਘੁੰਮ ਫਿਰ ਕੇ ਜਾਂਦੇ, ਘਰੇ ਜਾ ਕੇ ਵਲੌਗ ਐਂਡ ਕਰਦੇ ਆ। ਸੋ ਹੇ ਗਾਇਸ, ਹੁਣ ਘੁੰਮ ਫਿਰ ਕੇ ਬਾਹਰੋਂ ਤੇ ਵਾਪਸ ਤੇ ਆ ਗਏ ਆ ਤੇ ਹੁਣ ਪਏ ਨੇ ਲੰਮੇ। ਤੜਕੇ ਫੇਰ ਉੱਠਣਾ 4 ਵਜੇ, ਉੱਠ ਕੇ 4 ਵਜੇ ਤਿਆਰ ਹੋ ਕੇ ਕੰਮ ਤੇ ਜਾਣਾ। ਜੇ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਾ, ਲਾਈਕ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰਿਓ। ਮਿਲਦੇ ਤੁਹਾਨੂੰ ਕੱਲ੍ਹ ਨਵੇਂ ਵਲੌਗ ਦੇ ਵਿੱਚ। ਤੇ ਕੱਲ੍ਹ ਹੋ ਸਕਦਾ ਪੀਰ ਨਗਾਹੇ ਵੀ ਜਾਣਾ, ਪੀਰ ਨਗਾਹੇ ਦਾ ਵਲੌਗ ਬਣਾਵਾਂਗੇ। ਤੇ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਦੇ ਵਿੱਚ। ਓਨੇ ਤੱਕ ਲਈ ਬਾਏ ਬਾਏ।